ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਛੁ ਨਾਹੀ, ਕਛ ਆਹੇ ਨਾ ਮੋਰਾ। ਅਸ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪਹਿਲਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਾ ਨਿਸ਼ਟ ਜਗ ਭ੍ਰਿਟੋਏ, ਡੂਬਤਾ ਇਵ ਜਗ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ।
ਥਾ ਨਿਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਕਲ ਮੈਂ ਰਾਮ ਨਾਮ ਸਾਰ। ਅੱਖੀ ਤਾ ਮੀਟੇ ਨਾਕ ਪਕੜੈ, ਠੱਗਣ ਕੋ ਸੰਸਾਰ। ਰਹਾਉ। ਆਠ ਛੇਤੀ ਨਾਕ ਪਕੜੇ, ਸੂਝਤੈ ਤਿਨ ਲੋ। ਮਾਰਗ ਪਾਛੇ ਕਸੂ ਨਾ ਸੁਝੈ, ਏਉ ਪਦਮ ਅਲੋ। ਖੱਤਰੀਆਂ ਕਾ ਧਰਮ ਛੋਡਿਆ, ਮਲੇਛ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਅਟ ਸਾਜ ਸਾਜ ਪੁਰਾਣ ਸੋਧੇ, ਕਰੇ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੇ ਨਾਨਕ ਦਾਸ। ਅਟ ਸਾਜ ਸਾਜ ਪੁਰਾਣ ਸੋਧੈ, ਕਰੇ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੇ ਨਾਨਕ ਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਦ ਕਾ ਢੱਬ ਥਾ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਣ ਕੋ ਹਰਤਾ। ਇਕ ਚਿਤ ਜੇ ਇਕ ਛਿਨ ਧਿਆਇਓ, ਕਾਲ ਫਾਹ ਕੇ ਬੀਚ ਨ ਆਇਓ। ਇਕ ਚਿਤ ਜੇ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਵਾਹਿਗੁਰੂ ਜੀ। ਸਵਈਆ। ਜਾ ਕੀ ਕਲਾ ਵਰਤੇ ਜਗ ਮੈਂ, ਆਰ ਜਾ ਕੀ ਕਲਾ ਸਭ ਰੂਪਨ ਮੈਂ।
ਜਾ ਕੀ ਕਲਾ ਵਰਤੈ ਜਗ ਮੈਂ, ਅਰ ਜਾ ਕੀ ਕਲਾ ਸਭ ਰੂਪਨ ਮੈਂ। ਅਰ ਜਾ ਕੀ ਕਲਾ ਬਿੰਬਲਾ ਹਰ ਕੇ ਕਮਲਾ ਪਤ ਕੇ ਕਮਲਾ ਤਨ ਮੈਂ। ਪੁਨ ਜਾ ਕੀ ਕਲਾ ਗਿਰ ਰੂਖਣ ਮੈਂ, ਸਸ ਭੂਖਣ ਮੈਂ ਮਗਵਾ ਘਨ ਮੈਂ। ਤੁਮ ਹੋ ਨਹੀਂ ਜਾਣੀ ਭਵਾਨੀ ਕਲਾ ਜਗ ਮਾਨੀ ਕੋ ਧਿਆਨ ਕਰੋ। ਮਨ ਮੈਂ। ਦੋਹਰਾ। ਸਖਤ ਸਿੰਘ ਬਰ ਸਖਤ ਸੋ ਮੰਗ ਲਿਓ ਬਲਵਾਨ, ਤਾਈ ਕੇ ਪ੍ਰਸਾਦ ਤੇ ਰੰਜੀਤਤ ਨਹੀਂ ਹਾਨ। ਦੋਹਰਾ। ਸਿਵ ਸੂਰ ਸਸ ਸਚੀ ਪਤ ਬ੍ਰਹਮ ਬਿਸ਼ਨ ਸੁਰ ਕੋਏ। ਜੋ ਏ ਸੋ ਰਿਸ ਕੈ ਲਰੇ ਜੀਤ ਨਾ ਜੈ ਹੈ ਸੋਏ। ਸਿਵ ਸੂਰਜ ਸਸ ਸਚੀ ਪਤ ਬ੍ਰਹਮ ਬਿਸ਼ਨ ਸੁਰ ਕੋਏ। ਜੋ ਏ ਸੋ ਰਿਸ ਕੈ ਲਰੇ ਜੀਤ ਨਾ ਜੈ ਹੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।